ਏਸੀ 'ਚ ਪੈ ਜਾ, ਮੈਂ ਤਾਂ ਐਂ ਕਰਦੀ ਏਸੀ 'ਚ ਹੀ ਪੈ ਜਾਣੀ ਆ ਜਾ ਕੇ। ਜੇ ਹੁਣ ਵਿਚਾਰੀ ਲੈ ਕੇ ਆਈ ਐ, ਨਹੀਂ ਵਧੀਆ ਹੋ ਗਿਆ, ਰੰਗ ਲੱਗ ਗਿਆ, ਏਸੀ ਲੈ ਕੇ ਆਈ ਐ, ਮੈਂ ਤਾਂ ਏਸੀ 'ਚ ਹੀ ਪੈ ਜਾਣੀ ਜਾ ਕੇ। ਓਹੋ, ਬਲਾਂ ਗਰਮੀ ਆ, ਹਾਏ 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 ਹਾਏ, ਕੀ ਬਾਹਰ ਬੈਠਣਾ, ਬਾਹਰ ਤਾਂ ਬਿੰਦ ਨਹੀਂ ਬੈਠਿਆ ਜਾਂਦਾ। ਪੈਣੀ ਆ ਏਸੀ 'ਚ ਜਾ ਕੇ ਹੁਣ, ਬਹੂ ਨੇ ਤਾਂ ਕਹੀ ਦਿੱਤਾ। ਮੈਂ ਕਰਦੀ ਆਂਗੀ, ਵਗ ਹੀ ਜਾਂਦੀ ਆਂਗੀ। ਓਹੋ, ਬਾਹਲੀ ਗਰਮੀ ਆ, ਬਾਹਰ ਕਿੱਥੇ ਬੈਠਿਆ ਜਾਂਦਾ ਗਾ, ਪਤਾ ਨਹੀਂ ਕਿਵੇਂ ਬਾਹਰ ਬਹਿ ਜਾਂਦੇ ਨੇ।
ਮੰਮੀ ਕਿੱਧਰ ਗਈ ਦੀਦੀ?
ਮੰਮੀ ਤੇ ਏਸੀ 'ਚ ਪਈ ਆ।
ਲੈ, ਤੜਕੇ ਪੈ ਗਈ ਮਹਾਰਾਣੀ ਏਸੀ ਚ, ਕੰਮ ਨਾ ਧੰਦਾ ਕੋਈ ਕਰਨਾ।
ਫੇਰ
ਜੁੰਟਾਂ ਪਤਾ ਕਿੰਨੀਆਂ ਮੱਚਦੀਆਂ ਆਈਆਂ।
ਫੇਰ ਅਗਲੀ ਨੇ ਮੈਨੂੰ ਕਹਿਤਾ ਗਰਮੀ ਲੱਗਦੀ ਹੈ, ਮੈਂ ਕਿਹਾ ਮੰਮੀ ਜੀ ਪੈ ਜਾਓ ਜਾ ਕੇ, ਉਹ ਅਗਲੀ ਪੈ ਗਈ।
ਤੇ ਫਿਰ ਅਸੀਂ ਵੀ ਤਾਂ ਕੰਮ ਕਰੀ ਜਾਂਦੇ ਆ ਗਰਮੀ 'ਚ।
ਤੇ ਫੇਰ ਕਿੱਡੀ ਕੁ ਗੱਲ ਹੈਗੀ, ਉਹਨਾਂ ਦੇ ਏਸੀ 'ਚ ਪੈਣ ਦਾ ਸੁਪਨਾ ਸੀਗਾ। ਉਹ ਮੈਨੂੰ ਕਹਿ ਰਹੇ ਸੀ, ਕਹਿੰਦੇ ਮੈਂ ਤਾਂ ਕਿੱਦਾਂ ਦੀ ਏਸੀ 'ਚ ਪੈਣ ਨੂੰ ਫਿਰਦੀ ਸੀ, ਗਰਮੀ ਇੰਨੀ ਆ, ਤੇ ਉਹ ਪੈ ਗਏ ਜਾ ਕੇ।
ਗਰਮੀ ਇੰਨੀ ਕੀ ਆ, ਫਿਰ ਸਾਨੂੰ ਤਾਂ ਕਦੇ ਪਾਇਆ ਨਹੀਂਗਾ ਕਿਸੇ ਨੇ।
ਤੇ ਫਿਰ ਤੂੰ ਆਪਦੇ ਪੇਕਿਆਂ ਤੋਂ ਲੈ ਆਉਂਦੀ, ਮੇਰੇ ਪੇਕਿਆਂ ਨੇ ਦਿੱਤਾ ਗਾ, ਮੇਰੀ ਮਰਜ਼ੀ।
ਜੁੰਟਾਂ ਪਤਾ ਕਿੰਨੀਆਂ ਆਉਂਦੀਆਂ ਆਈਆਂ, ਪੈਸੇ ਭਰਨੀਆਂ ਆਈਆਂ ਜੁੰਟਾਂ ਵੀ।
ਤੇ ਫਿਰ ਉਹ ਮੈਂ ਕੀ ਕਰਾਂ ਬਾਈ, ਜੁੰਟਾਂ ਤਾਂ ਮੱਚਣਗੀਆਂ, ਹੁਣ ਹਫਤਾ ਹੋ ਗਿਆ ਆਪਾਂ ਨੂੰ ਏਸੀ ਲਾਉਂਦਿਆਂ ਨੂੰ।
ਹਫਤਾ ਲਾਉਂਦਿਆਂ ਨੂੰ ਹੋ ਗਿਆ, ਬਾਹਰ ਵੀ ਤਾਂ ਇੰਨੀ ਹਵਾ ਚੱਲੀ ਜਾਂਦੀ ਹੈ, ਬਾਹਰ ਬਹਿ ਉਹਨੂੰ ਏਸੀ 'ਚ ਬੈਠਣ ਨੂੰ ਕੀ ਹੈਗਾ।
ਤੇ ਫਿਰ ਮੇਰਾ ਸਿਰ ਕਿਉਂ ਖਾਈ ਜਾਂਦੀ ਇੱਥੇ ਖੜੀ ਦੀ? ਤੂੰ ਜਾ ਕੇ ਤੂੰ ਕੰਮ ਕਰ ਲੈ ਆਪਦਾ, ਜਾ ਕੇ ਤੂੰ ਕਹਿ ਦੇ ਉਹਨਾਂ ਨੂੰ ਵੀ ਮੈਨੂੰ ਕੀ ਕਹਿਣੀ ਹੈ, ਤੂੰ ਜਾ ਕੇ ਮੰਮੀ ਨੂੰ ਕਹਿ ਲੈ।
ਹਾਏ, ਕਿਵੇਂ ਪਈਆਂ ਆਈਆਂ ਸਾਹ ਦੋਨੀਆਂ ਦੋਨੇ ਕੰਬਲ ਵੀ ਲਈਆਂ ਪਈਆਂ ਈ। ਹਾਏ, ਕਿੰਨਾ ਠੰਡਾ ਗਾ ਇਹ ਤਾਂ, ਸ਼ੀਸ਼ਾ ਵੀ ਇੰਨਾ ਠੰਡਾ ਗਾ, ਵਿੱਚ ਕੂਲਿੰਗ ਤਾਂ ਬਾਹਲੀ ਵਧੀਆ ਹੁੰਦੀ। ਕਾਸ਼ ਮੈਂ ਵੀ ਪੈ ਸਕਦੀ ਹੁੰਦੀ। ਜੇ ਖੇਡਦੀਆਂ ਨਾ ਨਾ ਖੇਡਣ ਮੈਂ ਵੀ ਨਹੀਂ, ਜੇ ਮੈਨੂੰ ਨਹੀਂ ਖੇਡਣ ਦਿੰਦੀਆਂ ਨਾ ਖੇਡਣ ਇਹਨਾਂ ਨੂੰ ਮੈਂ ਵੀ ਨਹੀਂ ਦਿੰਦੀ ਗੀ। ਕੋਈ ਨਾ, ਮੈਂ ਮੇਰੇ ਕੋਲ ਵੀ ਇੱਕ ਤਰੀਕਾ ਹੈਗਾ ਗਾ।
ਨੀ ਰੀਤ, ਰੀਤ ਪੁੱਤ, ਓਹੋ, ਹਾਏ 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 ਹਾਏ, ਬੂ ਮੈਂ ਮਰ ਜਾ, ਬੂ ਮੈਂ ਤਾਂ ਮੱਚ ਗਈ, ਨੀ ਮੈਂ ਮਰ ਜਾ, ਨੀ ਇੰਨੀ ਗਰਮੀ, ਹਾਏ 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 ਹਾਏ, ਆ ਡੁੱਬੜੇ ਲਾਈਟ ਵਾਲੇ ਲਾਈਟ ਨਹੀਂ ਛੱਡਦੇ, ਨੀ ਮੈਂ ਮਰ ਜਾ। ਰੀਤ, ਰੀਤ ਪੁੱਤ, ਕੀ ਹੋ ਗਿਆ?
ਹੂੰ।
ਆਏ ਏਸੀ ਨੂੰ ਬੰਦ ਕਿਵੇਂ ਹੋ ਗਿਆ? ਬਰਫ਼ ਜੀ ਕਿਵੇਂ ਸੁੱਟਣੋਂ ਹਟ ਗਏ ਸੀ?
ਰਿਮੋਟ ਫੜਾ ਮੰਮੀ, ਕੀ ਹੈ ਮੰਮੀ, ਪੈਣ ਨਹੀਂ ਦਿੰਦੀ ਹੈਗੀ।
ਨੀ ਭੈਣ ਕੀ ਦਿੰਦੀ ਨੀ, ਮੈਥੋਂ ਤਾਂ ਪਿਆ ਨੀ ਜਾਂਦਾ ਭੈਣੇ, ਮੈਨੂੰ ਤਾਂ ਵਾਲੇ ਆਉਣ ਲੱਗ ਗਏ।
ਲਾਈਟ ਭੱਜ ਗਈ।
ਮੇਰੇ ਤਾਂ ਸਾਹ ਬੰਦ ਹੋ ਗਿਆ ਫਿਰ ਭੈਣੇ।
ਏਸੀ 'ਚ ਕੂਲਿੰਗ ਹੋਈ ਪਈ ਹੈ ਕਿ ਚੁੱਪ ਕਰਕੇ ਪੈ ਜਾ ਮੰਮੀ, ਮੈਨੂੰ ਪੈ ਜਾਂਦੇ।
ਨੀ ਮੈਥੋਂ ਨੀ ਪਿਆ ਜਾਂਦਾ ਭੈਣੇ, ਮੇਰੇ ਤਾਂ ਸਾਹ ਬੰਦ ਹੋ ਗਿਆ, ਮੈਨੂੰ ਤਾਂ ਤਰੇਲ ਆਈ ਜਾਂਦਾ।
ਤਾਂ ਇੱਧਰ ਮੰਮੀ ਨੂੰ ਕਮਰੇ 'ਚ ਪਾਉਣਾ ਹੁੰਦਾ ਜਾਂ ਬਾਹਰ ਵਗ ਜਾ, ਮੈਨੂੰ ਪੈ ਜਾਂਦੇ।
ਨੀ ਭੈਣੇ, ਮੇਰਾ ਇਲਾਜ ਬਣਾ ਕੇ ਦੇ ਤੂੰ, ਦੁਬਾਰੇ ਵਾਟਰ ਬੂਟ ਨੱਪ ਕੇ ਦੇਖ ਲਾ।
ਮੈਂ ਕੀ ਕਰਾਂ, ਲਾਈਟ ਭੱਜ ਗਈ, ਦੇਖ ਪਤੰਦਰ ਨੇ ਲਾਈਟ ਕੱਟਤੀ, ਜਾ ਵਗ ਜਾ।
ਓਹੋ, ਚੰਗਾ ਭੈਣੇ, ਤੂੰ ਪਈ ਰਹਿ, ਮੈਂ ਤਾਂ ਬਾਹਰ ਜਾਂਦੀ ਆ। ਓਹੋ ਹੋ ਹੋ, ਨੀ ਮੈਨੂੰ ਤਾਂ ਇਹ ਜਿਹਾ ਏਸੀ ਦਾ ਸੁਭਾਅ ਪਿਆ ਭੈਣੇ, ਮੈਥੋਂ ਤਾਂ ਦੋ ਮਿੰਟ ਨਹੀਂ ਰਿਹਾ ਜਾਂਦਾ, ਨੀ ਮੈਂ ਮਰ ਜਾ।
ਚੱਲ ਨਾ ਆਪਕੋ ਬਿਨਾਂ ਪੈਣ ਦੇਵੇ।
ਹਾਏ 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 ਹਾਏ, ਓਹੋ ਹੋ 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 ਹੋ, ਬਲਾਂ ਗਰਮੀ ਆ, ਹਾਏ ਹਾਏ ਹਾਏ, ਨੀ ਕਿਹੜੇ ਭਾਗਾਂ ਵਾਲੇ ਨੇ ਬਣਾਇਆ ਏਸੀ, ਓ ਹੋ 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 ਹੋ।
ਲੈ ਲਈ ਏਸੀ ਦੀ ਹਵਾ ਹੁਣ।
ਨਹੀਂ ਤੂੰ ਤਾਂ ਪਹਿਲੇ ਹੀ ਮੱਚੀ ਜਾਂਦੀ ਸੀ ਵੀ ਏਸੀ 'ਚ ਕਿਉਂ ਪਈ ਐ। ਮੈਂ ਨਹੀਂ ਭੈਣੋਂ ਹਟਦੀ ਭੈਣੇ, ਮੇਰੀ ਨੂੰਹ ਲੈ ਕੇ ਆਈ ਐ ਏਸੀ, ਮੈਂ ਤਾਂ ਹੀ ਪਾਉਂਗੀ ਏਸੀ 'ਚ। ਆਹੋ।
ਲਾਈਟ ਵਾਲੇ ਵੀ ਕਹਿੰਦੇ ਬਾਹਲੀ ਲਾਈਟ ਮਚਾਉਂਦੇ ਆ, ਅਸੀਂ ਲਾਈਟ ਹੀ ਕੱਟ ਦਿੰਦੇ ਹੈਗੇ।
ਹਾਏ ਹਾਏ ਹਾਏ, ਨਾ ਲਾਈਟ ਤੇਰੇ ਪਿਓ ਦੀ ਮਚਾ ਲਈ ਹੈ? ਮੇਰੇ ਘਰ ਦੀ ਲਾਈਟ ਅਸੀਂ ਮਚਾਜੇ ਨਾ ਮਚਾਜੇ ਨਾ।
ਉਹ ਮਾਤਾ, ਅਸੀਂ ਬਿੱਲ ਭਰਦੇ ਹੈਗੇ।
ਫੇਰ ਭਰ ਦਿਆਂ ਤਾਂ ਹੁਣ ਤੁਹਾਡਾ ਬਿੱਲ ਭਰਨ ਦਾ ਹੱਕ ਨਹੀਂਗਾ, ਭਰਨਾ ਹੀ ਪਊਗਾ ਬਿੱਲ ਤਾਂ। ਮੈਂ ਤਾਂ ਹੀ ਏਸੀ 'ਚ ਬੈਠੂੰਗੀ। ਆਹੋ, ਨਾਲੇ ਮੈਂ ਦੱਸ ਦਿਆਂ ਨਾਲ ਤੈਨੂੰ।
ਕਿਉਂ ਬੈਠੇਗੀ?
ਓ ਹੋ ਹੋ ਹੋ।
ਅਸੀਂ ਤਾਂ ਬਾਹਰ ਬੈਠੇ ਹੈਗੇ, ਇੰਨੀ ਸੋਹਣੀ ਹਵਾ ਚੱਲੀ ਜਾਂਦੀ ਹੈ, ਤੂੰ ਬਾਹਰ ਬਹਿ ਜਾ।
ਨਹੀਂ ਫਿਰ ਤੇਰੇ ਪੇਕਿਆਂ ਤੋਂ ਤੂੰ ਲਿਆਉਂਦੀ ਏਸੀ।
ਲੈ ਮੈਂ ਏਸੀ ਦੀ ਗੱਲ ਹੀ ਨਹੀਂ ਕੀਤੀ ਹੁਣ, ਤੂੰ ਬਾਹਰ ਬਹਿ ਜਾਂਦੀ, ਇੰਨੀ ਸੋਹਣੀ ਹਵਾ ਚੱਲੀ ਜਾਂਦੀ ਆ।
ਆਹੋ। ਨਹੀਂ ਮੈਂ ਨਹੀਂ ਬਾਹਰ ਬੈਂਦੀ ਭੈਣੇ, ਮੈਨੂੰ ਤਾਂ ਐ ਲੱਗਦਾ ਮੈਨੂੰ ਤਾਂ ਸਿਰ ਤੇ ਏਸੀ ਲਵਾਉਣਾ ਪਊਗਾ ਆਪਦੇ ਤੇ।
ਚੰਗਾ, ਮੈਨੂੰ ਚਾਹ ਕਰਕੇ ਲਿਆ ਦੇ।
ਆਹੋ, ਸਾਰੇ ਕਿਤੇ ਚਾਹ ਚਾਹ ਤੂੰ ਲਿਆ ਭੈਣੇ ਕਰਕੇ, ਮੈਥੋਂ ਨਹੀਂ ਚਾਹ। ਮੈਂ ਤਾਂ ਰਸੋਈ 'ਚ ਏਸੀ ਲਾ ਕੇ ਦੇ ਦੂੰਗਾ ਤਾਂ ਚਾਹ ਕਰ ਦੂੰਗੀ, ਨਹੀਂ ਮੈਥੋਂ ਨਹੀਂ ਚਾਹ ਚੂ ਕਰੀ ਜਾਂਦੀ ਗੀ। ਆਹੋ, ਮੈਥੋਂ ਚਾਹ ਭਾਲਦੀਆਂ ਗੀਆਂ।
ਲੈ
ਜਾ ਭੱਜ ਜਾ, ਚਾਹ ਬਣਾ ਕੇ ਲੈ ਕੇ ਆ।
ਮੈਨੂੰ ਹੀ ਪਤਾ, ਤੂੰ ਬਣਾ ਲੈ ਚਾਹ।
ਆਹੋ, ਨਹੀਂ ਭੈਣੇ ਮੈਂ ਤਾਂ ਚਾਹ ਪੀਣੀ ਛੱਡ ਦੂੰਗੀ, ਮੈਂ ਤਾਂ ਨਾ ਸ਼ੇਕ ਪੀ ਲਿਆ ਕਰੂੰਗੀ।
ਲੈ ਸ਼ੇਕ ਪੀ ਲਿਆ ਕਰਾਂਗੀ, ਸ਼ੇਕ ਤਾਂ ਅਸੀਂ ਕਦੇ ਨਹੀਂ ਪੀਤਾ ਗਾ।
ਮੈਂ ਤਾਂ ਪੀ ਲਿਆ ਕਰੂੰਗੀ ਫਿਰ। ਆਹੋ, ਬਣਾਓ ਨਾ ਬਣਾਓ ਚਾਹ, ਮੈਂ ਨਹੀਂ ਬਣਾਉਂਦੀ ਬਣਾਉਂਦੀ ਗੀ।
ਨਾਲ ਜੂਸਰ ਕਿੱਥੋਂ ਲਿਆਏਂਗੀ ਤੂੰ?
ਨਹੀਂ ਜੂਸਰ ਬਥੇਰਾ ਆ ਜਾਊਗਾ, ਕੋਈ ਨੀ, ਮੇਰੇ ਤਾਂ ਨੌ ਦਾ ਲੈ ਲੂੰਗੀ ਮੈਂ।
ਜੂਸਰ ਜੂਸਰ ਇੰਨਾ ਮਹਿੰਗਾ ਗਾ ਤੂੰ ਫਲ ਫਰੂਟ। ਲੈ ਜਦੋਂ ਮੈਂ ਚਾਹ ਕਰ ਲਈ ਉਦੋਂ ਤਾਂ ਦੋਨੇ ਜਾ ਕੇ ਪੀ ਲਓਗੀਆਂ, ਝੁਲਸ ਲਓਗੀਆਂ। ਜਦੋਂ ਤੁਸੀਂ ਕਰਦੀ ਹੋਗੀਆਂ ਮੈਨੂੰ ਕਦੇ ਦਿੱਤੀ ਹੈਗੀ ਨਾ ਪੁੱਛੀ ਹੈਗੀ।
ਨਹੀਂ ਮੇਰੀ ਗੱਲ ਸੁਣ ਲੈ, ਤੂੰ ਤਾਂ ਫੇਰ ਵੀ ਗਰਮੀ 'ਚ ਰਹਿਣੀ ਹੈ, ਤੈਨੂੰ ਤਾਂ ਗਰਮੀ 'ਚ ਰਹਿਣ ਦਾ ਸੁਭਾਅ ਪਿਆ ਭੈਣੇ, ਸਾਨੂੰ ਤਾਂ ਏਸੀ ਵਾਲਾ ਸੁਭਾਅ ਪੈ ਗਿਆ, ਸਮਝ ਗਈ? ਤੇ ਫਿਰ ਘਰ ਦੇ ਦੁੱਧ ਨਹੀਂ ਚਾਹ ਕਰੇਂਗੀ ਤੂੰ?
ਘਰ ਦੇ ਦੁੱਧ ਨਾਲ ਚਾਹ ਕਰੇਂਗੀ, ਤੁਸੀਂ ਕਿਹੜਾ ਪੀਂਦੀਆਂ ਨਹੀਂ ਆ ਚਾਹ?
ਆਹੋ, ਨਾ ਇਸ ਤਾਂ ਪੀਂਦੀਆਂ ਨਹੀਂ, ਇਸ ਤਾਂ ਸ਼ੇਕ ਪੀ ਲਿਆ ਕਰਾਂਗੇ। ਕੋਈ ਨੀ, ਮੇਰੀ ਨੂੰਹ ਬਣਾਇਆ ਕਰੂਗੀ ਸ਼ੇਕ, ਮੈਨੂੰ ਤਾਂ ਉਹੀ ਦੇ ਦਿਆ ਕਰੂਗੀ, ਮੈਂ ਤਾਂ ਉਹੀ ਗਲਾਸ ਪੀ ਲਿਆ ਕਰੂੰਗੀ, ਮੈਂ ਤਾਂ ਪੀਂਦੀ ਨਹੀਂ ਚਾਹ।
ਤੇ ਫਲ ਕਿੰਨੇ ਮਹਿੰਗੇ ਹੈਗੇ, ਲਿਆਊਗਾ ਕੌਣ ਇੰਨੇ ਫਲ?
ਨਹੀਂ ਆਪੇ ਹੁੰਦੇ ਫਿਰਨਗੇ ਫਲ, ਕੋਈ ਨਹੀਂ ਹੈਗੀ ਆ ਭੈਣ ਮੇਰੀ ਨੂੰਹ ਰੀਤ, ਮੈਂ ਤਾਂ ਆਪੇ ਲਿਆ ਦਿਆ ਕਰੂਗੀ ਫਲ ਫਰੂਟ।
ਆ ਲਿਆ ਦਿਆ ਕਰੂਗੀ ਤੈਨੂੰ ਫਲ ਫਰੂਟ, ਪੈਸੇ ਤਾਂ ਸਾਡੇ ਲੱਗਣਗੇ।
ਆਹੋ ਆਹੋ, ਆਪੇ ਫੇਰ ਲੱਗ ਜਾਣਗੇ, ਕੋਈ ਨਹੀਂ ਪੈਸੇ ਲੱਗਣਗੇ ਤੇਰੇ ਡੀਸੀ ਦੇ। ਨਾ ਤੂੰ ਕੀ ਆਪਦੇ ਪੇਕਿਆਂ ਤੋਂ ਪੈਸੇ ਲਿਆਏਂਗੀ, ਆਪਦੇ ਮਾਂ ਪਿਓ ਤੋਂ ਲੈ ਕੇ ਆਏਂਗੀ?
ਨਾ ਮਾਤਾ, ਮੇਰੇ ਮਾਪਿਆਂ ਤੇ ਨਾ ਚੜ।
ਹਾਂ, ਮਾਂ ਪਿਓ ਤੋਂ ਨਾ ਚੜ।
ਮੇਰੇ ਮਾਪਿਆਂ ਨੇ ਕੀ ਕਹਿਤਾ?
ਆਹੋ, ਉਹਦੇ ਮਾਂ ਪਿਓ ਤਾਂ ਦਿੰਦੇ ਆ ਭਾਈ, ਫਿਰ ਮੈਂ ਤਾਂ ਕਹੂੰ।
ਲੈ ਮੇਰੇ ਮਾਪਿਆਂ ਨੂੰ ਨਾ ਕੁਛ ਵੀ ਗੱਲ ਕਹਿ ਬਈ।
ਆਹੋ। ਨਹੀਂ ਕਹਾਂ ਕਿਉਂ ਨਾ, ਮੈਂ ਤਾਂ ਸਭ ਕੁਝ ਕਹੂੰਗੀ ਤੇਰੇ ਮਾਂ ਪਿਓ ਨੇ। ਫਿਰ ਮੈਨੂੰ ਵੀ ਤੂੰ ਏਸੀ ਦਾ ਨਾ ਆਖਿਆ ਕਰ, ਮੈਂ ਤਾਂ ਭੈਣੇ ਏਸੀ ਚ ਪਾਉਂਗੀ। ਤੂੰ ਦੱਸ ਕੀ ਕਹਿਣਾ?
ਤੇ ਬਿੱਲ ਕਿੰਨਾ ਮੱਚਦਾ ਗਾ?
ਨਹੀਂ ਮੱਚ ਜਾਣਗੇ, ਕੋਈ ਨਹੀਂ, ਬਿੱਲ ਤਾਂ ਭਗਵੰਤ ਮਾਨ ਨੇ ਮਾਫ ਕਰਤਾ।
ਭਗਵੰਤ ਮਾਨ ਮਾਫ ਕਰ ਲਾ।
ਆਹੋ, ਵੱਡੀ ਆਈ ਹੈਗੀ, ਦੰਦ ਮਾਰਦੀ ਰਹਿੰਦੀ ਹੈ ਸਾਰਾ ਦਿਨ। ਉਹ ਉੱਡ ਗਈ ਲਾਈਟ, ਹੁਣ ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਇਹ ਲਾਈਟ ਉੱਡੀ ਤਾਂ ਉੱਡੀ ਕਿਵੇਂ।
ਉੱਡੀ ਕਿਵੇਂ? ਤੇ ਪਹਿਲਾਂ ਦੇਖਿਆ ਨਹੀਂ ਜਾਂਦਾ ਗਾ, ਲਾਈਟ ਵਾਲੇ ਵੀ ਕਹਿੰਦੇ ਹੋਣਗੇ ਵੀ ਇੰਨੀ ਲਾਈਟ ਖਰਾਬ ਕਰੀ ਜਾਂਦੀ ਐ, ਅਸੀਂ ਲਾਈਟ ਹੀ ਭਜਾ ਦਿੰਦੇ ਹੈਗੇ।
ਨਾ ਲਾਈਟ ਤੇਰੇ ਪਿਓ ਦੀ ਲਾਈਟ ਨਹੀਂ ਖਰਾਬ ਕਰਦੀ ਮੈਂ।
ਲੈ
ਆਹੋ, ਨਾਲ ਫਿਰਦੀ ਹੋਏਗੀ ਕਿਤੇ।
ਤੂੰ ਮਾਤਾ ਮੇਰੇ ਪਿਓ ਤੇ ਕਿਵੇਂ ਚੜ੍ਹਦੀ ਹੈਗੀ ਨਾਲੇ?
ਮੈਂ ਤਾਂ ਭੈਣੇ ਐਂ ਹੀ ਚੜੂੰਗੀ, ਮੈਂ ਤਾਂ ਅੱਡੀਆਂ ਚੱਕ ਕੇ ਚੜ ਜੂੰਗੀ।
ਚੜ ਜੂੰਗੀ ਨਾਲੇ ਅੱਡੀਆਂ ਚੱਕ ਕੇ।
ਆਹੋ
ਤੇਰੇ ਨਾਲ ਤਾਂ ਦਿਮਾਗ ਖਰਾਬ ਕਰਨਾ ਹੀ ਬੇਕਾਰ ਆ।
ਆਹੋ, ਜਾ ਵਗ ਜਾ ਵਗ ਜਾ, ਏਸੀ ਨੂੰ ਨਾ ਨਿੰਦਿਆ ਕਰ। ਮੇਰਾ ਤਾਂ ਐਂ ਜੀ ਕਰਦਾ ਮੈਂ ਤਾਂ ਏਸੀ ਦੇ ਚੌਵੀ ਘੰਟੇ ਉੱਤੇ ਬਹਿ ਕੇ ਫਿਰਦੀ ਰਹਾਂ। ਹੁਣ ਤਾਂ ਐਂ ਲੱਗਦਾ ਏਸੀ ਨੇ ਚਿਪਕੇ ਬੈਠੀ ਰਹਾਂ ਮੈਂ ਤਾਂ।
ਚੰਗਾ ਹੋ ਗਿਆ ਲਾਈਟ ਕੱਟ ਗਈ। ਜੇ ਬੈਠਣ ਮੈਨੂੰ ਨਹੀਂ ਦਿੰਦੀ ਨਾ ਬੈਠਣ, ਮੈਂ ਤੁਹਾਨੂੰ ਵੀ ਨਹੀਂ ਦਿੰਦੀ। ਰੋਜ਼ ਐਂ ਕਰਿਆ ਕਰੂੰਗੀ, ਲਾਈਟ ਕੱਟ ਦਿਆ ਕਰੂੰਗੀ। ਮੇਰਾ ਘਰ ਵਾਲਾ ਕਿਹੜਾ ਹੁੰਦਾ ਗਾ, ਉਹ ਤਾਂ ਬਾਹਰ ਫਿਰਦਾ ਰਹਿੰਦਾ ਗਾ। ਕੋਈ ਨਾ, ਮੈਂ ਤਾਂ ਰੋਜ਼ ਲਾਈਟ ਕੱਟ ਦਿਆ ਕਰੂੰਗੀ, ਇਹਨਾਂ ਨੂੰ ਕਿਹੜਾ ਪਤਾ ਲੱਗੂਗਾ। ਨਾਲੇ ਮੇਰੇ ਤੇ ਸ਼ੱਕ ਨਹੀਂ ਹੋਣਾ ਗਾ ਇਹਨਾਂ ਨੂੰ। ਐਂ ਕਹਿ ਦਿਆ ਕਰੂੰਗੀ ਜਾ ਕੇ, ਲਾਈਟ ਆ ਗਈ, ਲਾਈਟ ਆ ਗਈ, ਫਿਰ ਕੀ, ਇਹਨਾਂ ਨੂੰ ਕਿਹੜਾ ਸ਼ੱਕ ਹੋਣਾ ਗਾ। ਜੇ ਮੈਨੂੰ ਪਾਉਣ ਨਹੀਂ ਦਿੰਦੀ ਆ ਨਾ, ਮੈਂ ਮੈਂ ਵੀ ਨਹੀਂ ਇਹਨਾਂ ਨੂੰ ਪੈਣ ਦਿੰਦੀ।
ਹਾ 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 ਹਾ, ਹਾਏ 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 ਹਾਏ, ਕਿੰਨੀ ਠੰਡੀ ਹੈ ਬਰਫ। ਓ ਹੋ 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 ਹੋ, ਨੀ ਭੰਨ ਕੇ ਡਲੇ ਸਿਰ 'ਚ ਧਰਨੇ ਪੈਣਗੇ। ਨੀ ਕਿੰਨੀ ਅੱਗ ਵਰਦੀ ਐ, ਚੰਗਾ ਹੋ ਗਿਆ ਵਿਚਾਰੀ ਐ।
ਕੀ ਹੋ ਗਿਆ ਮੰਮੀ, ਐ ਕੀ ਐ ਕਾਹਤੋਂ ਕਰੀ ਜਾਂਦੀ ਆ?
ਨੀ ਲਾਈਟ ਭੱਜ ਗਈ, ਲਾਈਟ ਭਜਾਤੀ ਗਲਨਿਆਂ ਨੇ। ਮੈਂ ਤਾਂ ਹਾਰ ਕੇ ਹੁਣ ਬਰਫ਼ ਦਾ ਡੋਲਾ ਲੈ ਕੇ ਬੈਠੀ ਆ, ਜਦੋਂ ਜੀ ਕਰਦਾ ਮੱਥੇ ਮੁੱਥੇ ਤੇ ਲਾ ਛੱਡਦੀ ਆਂਗੀ ਭੈਣੇ।
ਪਰ ਅਹ, ਤੂੰ ਕਹਿੰਦੀ ਲਾਈਟ ਭਜਾਤੀ ਗੱਲ ਨਿਆਣੇ ਹੈ? ਗੱਲ ਨਿਆਣੇ ਕਦੋਂ ਭਜਾਈ ਆ?
ਨੀ ਹੋਰ।
ਲਾਈਟ ਤਾਂ ਆਪਣੀ ਬਾਂਦਰੀ ਨੇ ਭਜਾਈ ਆ, ਮੈਨੂੰ ਵੀ ਹੁਣ ਪਤਾ ਲੱਗਿਆ, ਸੁੱਚ ਕੱਟਿਆ ਈ।
ਨੀ ਸੱਚੀ?
ਹਾਂ।
ਨੀ ਮੈਂ ਮਰ ਜਾ, ਕਿਉਂ ਕਾਹਤੋਂ ਭਜਾਈ ਇਹਨੇ?
ਬਾਹਲੀ ਚਲਾਕ ਆ ਵੀ ਅੰਦਰ ਪੰਗਾ ਨੇ ਏਸੀ 'ਚ, ਆਪਾਂ ਨੂੰ ਏਸੀ 'ਚ ਪੈਂਦੀਆਂ ਨੂੰ ਜਰਦੀ ਨਹੀਂ ਨਾ ਹੈਗੀ, ਵੀ ਇਹ ਰੀਸ ਤਾਂ ਹੁੰਦੀ ਨਹੀਂ, ਮੱਚਦੀ ਐ।
ਹਾਏ ਹਾਏ, ਨੀ ਇਹਦੇ ਪੇਕਿਆਂ ਨੇ ਤਾਂ ਕੱਖ ਇਹਨੂੰ ਦਿੱਤਾ ਨੀਗਾ, ਆ ਤੇਰੇ ਪੇਕਿਆਂ ਦਾ ਦਿੱਤਾ ਵੀ ਨੀ ਜਰਦੀ ਇਹ।
ਉਹੀ ਤਾਂ ਗੱਲ ਆ, ਬੱਡੜ ਮੱਚ ਗਈ ਤੇ ਉਹ ਲਾਈਟ ਕੱਟਿਆ ਹੀ, ਮੈਂ ਤਾਂ ਹੁਣ ਦੇਖ ਕੇ ਆਈ ਆ।
ਆਹੋ, ਆਈ ਬੈਠਾਂਗੀਆਂ ਅਸੀਂ ਤਾਂ ਏਸੀ ਚ ਨੌ ਸੱਸ। ਆਹੋ, ਮੈਨੂੰ ਕਹਿੰਦੀ ਫਲ ਫਰੂਟ ਕਿੱਥੋਂ ਲਿਆਂਗੀਆਂ? ਮੈਂ ਤਾਂ ਕਹਿਤਾ, ਮੈਂ ਕਿਹਾ ਭਾਈ ਇਸ ਤਾਂ ਚਾਹ ਪੀਂਦੀਆਂ ਨੇ, ਇਸ ਤਾਂ ਸ਼ੇਕ ਪੀ ਲਿਆ ਕਰਾਂਗੇ।
ਹੂੰ ਹਾਂ, ਸਾਨੂੰ ਤਾਂ ਲੋੜ ਨਹੀਂ ਤੇਰੀ ਚਾਹ ਦੀ ਕਹਿੰਦਾ।
ਆਹੋ, ਸਾਨੂੰ ਤਾਂ ਚਾਹ ਦੀ ਲੋੜ ਨਹੀਂ ਤੇਰੀ ਦੀ। ਕੁੜੇ ਮੈਂ ਤਾਂ ਸਾਰੇ ਪਿੰਡੇ ਤੇ ਆ ਵੇਖ ਲਾ ਲਾ ਕੇ ਹੱਥ ਬਰਫ ਮਸਲੀ ਜਾਂਦੀ ਆ ਲੈ। ਹੋਰ ਮੇਰੇ ਤਾਂ ਅੱਗ ਲੱਗੀ ਤੁਰੀ ਜਾਂਦੀ ਹੈਗੀ।
ਹੋਰ ਮੈਂ ਲਾਇਆ ਹੀ ਸੁੱਚ ਮੰਮੀ, ਆ ਜਾਓ ਆਪਾਂ ਏਸੀ 'ਚ ਪੈਨੇ ਆ, ਆਪਾਂ ਤਾਂ ਐਂ ਇੱਕ ਤੇ ਵੀ ਦੀਵਾ ਵਾ ਲਾਂਗੇ ਜੀ ਤੇ।
ਨਹੀਂ ਮੇਰੀ ਗੱਲ ਸੁਣ, ਇਹਨੇ ਮੈਨੂੰ ਕਰਨ ਦੇ ਦੋ ਹੱਥ ਜਾ ਕੇ ਇਹਦੇ ਨਾਲ।
ਹਾਂ, ਕੋਈ ਗੱਲ ਨੀ, ਤੁਸੀਂ ਕਹਿੰਦੇ।
ਹਾਂ, ਮੈਂ ਕਹਿੰਦੀ ਮੇਰੀ ਗੱਲ ਸੁਣ ਲਾ, ਕੋਈ ਨਹੀਂ, ਜਦੋਂ ਹੁਣ ਉਹ ਕਰਨ ਲੱਗੀ ਨਾ, ਇਹਨੂੰ ਮੈਂ ਫੜ ਕੇ ਲੈਟਨਾਂ 'ਚ ਮੇੜੂ, ਇਹਨੂੰ ਫੜ ਕੇ ਉੱਥੇ ਹੀ ਮੀਟਰ 'ਚ ਇਹਨਾਂ 'ਚ ਪੇ ਦੂੰਗੀ। ਆਹੋ, ਮੈਂ ਤਾਂ ਕਹਿੰਦਾ ਸਾਨੂੰ ਕੀ ਪਤਾ ਇਹ ਮੀਟਰ ਤੇ ਕੀ ਕਰਦੀ, ਪਤਾ ਨਹੀਂ ਕੀ ਉੱਡੇ ਫਿਊਜ਼ ਪਾਉਂਦੀ ਰਹਿੰਦੀ ਆ ਸਾਰਾ ਦਿਨ। ਨਹੀਂ ਮੈਂ ਵੀ ਆਖਿਆ ਜਦੋਂ ਦੇਖਦੇ ਆ ਭੱਜੀ ਜਾਂਦੀ ਹੁੰਦੀ ਆ ਮੀਟਰ ਕੰਨੀ। ਹਾਏ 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 ਹਾਏ, ਹਾ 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 ਹਾ, ਹਾਏ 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 ਹਾਏ।
ਚੱਲ ਕੋਈ ਨੀ ਮੰਮੀ, ਹੁਣ ਤਾਂ ਪਤਾ ਲੱਗ ਹੀ ਗਿਆ ਏਸੀ ਚੱਲੀ ਜਾਂਦਾ, ਆਪਾਂ ਪੈਨੇ ਆ ਜਾ ਕੇ।
ਨਹੀਂ ਚੱਲ, ਨਹੀਂ ਚੱਲ ਭੈਣੇ, ਸੱਚੀ ਚੱਲੀ ਜਾਂਦਾ, ਚੱਲ ਚੱਲ ਭੱਜੇ ਏਸੀ 'ਚ ਜਾ ਕੇ।
ਹਾਂ, ਆ ਚੱਲੀਏ। ਹਾਂ, ਚੱਲੀ ਜਾਂਦਾ। ਇਹਨੂੰ ਬਾਹਰ ਹੀ ਫਿਰਦੀ ਰਹਿੰਦੇ ਭੌਂਕਦੀ, ਆਪੇ ਫਿਰਦੀ ਰਹੂਗੀ ਗਰਮੀ ਚ।
ਆਹੋ,
ਆ ਜਾ, ਆਪਾਂ ਚੱਲੀਏ।
ਨਹੀਂ ਤੂੰ ਰੁਕ ਦੋ ਮਿੰਟ, ਮੈਨੂੰ ਦੋ ਹੱਥ ਕਰ ਹੀ ਆਉਣ ਦੇ।
ਚੱਲ ਕਰ।
ਆਹੋ, ਦੋ ਹੱਥ ਕਰਕੇ ਆਉਂਦੀ ਮੈਂ ਤਾਂ ਹੁਣੀ ਦਿੰਦੀ ਆ ਗੁੱਤ ਨੂੰ ਵਟਾ। ਆਹੋ, ਹੂੰ, ਮੱਚ ਨਾ ਰੀਸ ਕਰ ਜੇ ਤੇਥੋਂ ਹੋ ਸਕਦੀ ਹੈਗੀ, ਵੇਖ ਤਾਂ ਸਹੀ ਕਰਤਾ ਏਸੀ ਬੰਦ ਲੇਡੀ ਜੀ ਨੇ ਜਾ ਕੇ। ਹੂੰ, ਵੱਡੀ
ਕੀ ਆ ਮੰਮੀ?
ਨਹੀਂ ਹਾਂ, ਵੱਡੀ ਬਣਦੀ ਹੈਗੀ ਤੂੰ ਚਲਾਕ, ਤੇ ਤੂੰ ਭੱਜ ਕੇ ਜਾ ਕੇ ਮੀਟਰ ਦੀ ਸੁੱਚ ਚੱਕਤੀ, ਤੇਰੀ ਹਿੰਮਤ ਕਿਵੇਂ ਹੋਈ?
ਮੈਂ ਕਦੋਂ ਚੱਕੀ ਹੈਗੀ?
ਤੂੰ ਹੀ ਕੀ ਜੇ ਚੱਕੀ ਆ, ਤੂੰ ਹੀ ਤੇ ਚੱਕੀ ਆ, ਹੋਰ ਕਿਹਨੇ ਚੱਕੀ ਹੈਗੀ? ਜੇ ਮੈਨੂੰ ਪਤਾ ਲੱਗ ਜਾਂਦਾ ਨਾ ਉਸ ਟਾਈਮ, ਤੈਨੂੰ ਫੜ ਕੇ ਮੈਂ ਫੇਸਾਂ ਜਾਣਾ ਨਾਲ ਝਪੇੜ ਦਿੰਦੀ ਤੈਨੂੰ ਮੈਂ।
ਕਿਉਂ ਮੈਂ ਮੈਂ ਕੁਝ ਆ
ਨਹੀਂ ਮੱਚ ਨਾ, ਰੀਸ ਕਰ ਰੀਸ। ਜਾ ਤੂੰ ਵੀ ਲਿਆ ਆਪਦੇ ਪਿਓ ਤੋਂ ਏਸੀ, ਉਹਦੇ ਪਿਓ ਨੇ ਤਾਂ ਏਸੀ ਦਿੱਤਾ। ਮੈਂ ਤਾਂ ਹੁਣ ਵੀ ਪਾਉਂਗੀ ਜਾ ਕੇ, ਅੱਜ ਤਾਂ ਛੱਡ ਲਈ ਸੁੱਚ, ਹੁਣ ਤੂੰ ਕੀ ਕਰੇਂਗੀ? ਹੁਣ ਪੈ ਜੂੰਗੀ ਜਾ ਕੇ ਮੈਂ ਤਾਂ।
ਲੈ।
ਹਾਂ, ਪੈਣੀ ਆ ਜਾ ਕੇ। ਮੇਰੀ ਗੱਲ ਸੁਣ ਲੈ।
ਫਿਰ ਤੁਸੀਂ ਪੈਣਾ ਗਾ ਨਾ, ਆਪਦਾ ਅੱਡ ਕਰ ਲਓ ਸਾਰਾ ਕੁਝ।
ਹਾਂ, ਕਰ ਲੈ ਅੱਡ। ਅੱਡ ਕਰਨ ਨੂੰ ਤੇਰੇ ਕੋਲ ਕੀ ਹੈਗਾ? ਮੇਰੀ ਗੱਲ ਸੁਣਨੀ, ਹੁਣ ਮੈਂ ਤਾਂ ਜਮਾਂ ਉਹਨਾਂ ਚਿਰ ਏਸੀ ਚੋਂ ਬਾਹਰ ਨਹੀਂ ਨਿਕਲਦੀ ਜਿੰਨਾ ਚਿਰ ਮੇਰੀ ਕੁਲਫੀ ਨਹੀਂ ਜਾਂਦੀ।
ਕੁਲਫੀ ਨਹੀਂ ਜਾਂਦੀ। ਆਪਦਾ ਸਾਰਾ ਕੁਝ ਅੱਡ ਕਰ ਲਓ ਤੇ ਆਪਦੇ ਕਮਰੇ 'ਚ ਮੀਟਰ ਲਵਾ ਲਓ।
ਆਹੋ। ਆਹੋ, ਮੀਟਰ ਲਵਾਵਾਂਗੇ ਅਸੀਂ ਤਾਂ, ਮੈਂ ਤਾਂ ਆਪਦੀ ਮੰਜੀ ਤੇ ਮੀਟਰ ਲਵਾਉਂ।
ਮੀਟਰ ਲਵਾਏਂਗੀ ਫਿਰ ਸਾਰਾ ਕੁਝ ਹੀ ਅੱਡ ਕਰ ਲਓ, ਰੋਟੀ ਟੁੱਕ ਵੀ ਆਪਦਾ ਅੱਡ ਬਣਾ ਲਿਆ ਕਰੋ ਬਈ।
ਆਹੋ, ਅੱਡ ਪਕਾ ਲਿਆ ਕਰਾਂਗੀਆਂ, ਖਾ ਲਿਆ ਕਰਾਂਗੀਆਂ। ਆਹੋ, ਨਾਲੇ ਅੱਡ ਕਰ ਲਾਂਗੀਆਂ, ਅੱਡ ਕਰਨ ਨੂੰ ਕੀ ਆ? ਚੱਲ ਪਰੇ, ਹੁਣ ਛੱਡਦੀ ਐ ਏਸੀ ਮੈਂ, ਹੁਣ ਕਰਕੇ ਦਿਖਾਈ ਬੰਦ, ਤੈਨੂੰ ਵਿੱਚ ਹੀ ਦੇ ਦੂੰ ਮੀਟਰ ਜੇ ਦੇ।
ਕੋਈ ਨਾ, ਸਾਡਾ ਵੀ ਬਰਾਂਡੇ 'ਚ ਅੱਧ ਹੈਗਾ, ਚੰਗਾ।
ਆਹੋ, ਨਾਲੇ ਮੇਰੀ ਗੱਲ ਸੁਣ ਲੈ ਇੱਕ, ਕਮਰੇ ਮੂਹਰ ਦੀ ਵੀ ਨਾ ਲੰਘੀ।
ਕਿਉਂ ਨਾ ਨੰਗੀ?
ਆਹੋ।
ਬਰਾਂਡੇ 'ਚ ਸਾਡਾ ਵੀ ਅੱਧ ਹੈਗਾ ਬਈ।
ਅੱਧਾ ਤੇਰਾ ਬਰਾਂਡੇ 'ਚ, ਨਾਲੇ ਹੋਰ ਕਾਸੇ 'ਚ। ਬਰਾਂਡੇ 'ਚ ਤਾਂ ਬੈਠੀ ਰਿਹਾ ਕਰ, ਬਰਾਂਡੇ 'ਚ ਬੈਣੀ ਵੀ ਐ, ਦੁਪਹਿਰੇ ਦੁਪਹਿਰੇ ਸੁੱਚਾ ਬੰਦ ਕਰਦੀ ਫਿਰਦੀ ਐ ਜਾ ਕੇ। ਹੂੰ ਨਾਲੇ ਜੇ ਤੈਨੂੰ ਪਤਾ ਹੋਵੇ ਮੈਂ ਚੱਲੀ ਹੁਣ ਏਸੀ 'ਚ ਸੌਣ, ਨਾਲੇ ਹਿੰਮਤ ਨਾ ਕਰੀ ਬਸ। ਆਹੋ।
ਮੰਮੀ, ਮੈਂ ਤੁਹਾਨੂੰ ਸਾਫ਼ ਕਿਹਾ ਸੀ ਵੀ ਰੋਟੀਆਂ ਪਕਾਉਣੀਆਂ, ਕਹਿੰਦੀ ਰੋਟੀ ਅੱਡ ਕਰ ਲਓ। ਮੈਂ ਕਿਹਾ ਕੋਈ ਗੱਲ ਨਹੀਂ।
ਨਹੀਂ ਆਹੋ, ਮੈਨੂੰ ਕਹਿੰਦੀ ਨਾ ਰੋਟੀ ਅੱਡ ਕਰ ਲਓ। ਮੈਂ ਕਿਹਾ ਭਾਈ ਕਰ ਲਓ ਅੱਡ, ਰੋਟੀਆਂ ਦੀ ਕੀ ਗੱਲ ਐ, ਅਸੀਂ ਤਾਂ ਪਰੌਂਠੇ ਲਾ ਲਾ ਖਾਇਆ ਕਰਾਂਗੀਆਂ।
ਹਾਂ ਹਾਂ ਮੈਂ
ਮੈਂ ਕਿਹਾ
ਮੈਂ ਵੀ ਆ ਕੇ ਆਈ, ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਮੰਮੀ ਨੇ ਏਸੀ 'ਚ ਪੈਣਾਗਾ ਮੰਮੀ ਲਾ ਲਿਆ ਕਰੂਗੀ ਤੇ ਮੈਂ ਖਾ ਲਿਆ ਕਰੂੰਗੀ।
ਹੈਂ?
ਹਾਂ।
ਨਹੀਂ ਚੱਲ ਕੋਈ ਗੱਲ ਨਹੀਂ। ਉਹ ਮੈਂ ਮਰ ਜਾ, ਨਹੀਂ ਦੇਖ ਨੀ ਕਿੱਡੀ ਹੁਸ਼ਿਆਰ ਆ ਲੈ। ਨਹੀਂ ਚੱਲ ਕੋਈ ਨਹੀਂ, ਹੁਣ ਤਾਂ ਨੱਕੋ ਮੁਸਕ ਲਾਉਣਾ ਹੀ ਪਊਗਾ, ਹੁਣ ਤਾਂ ਰੋਟੀਆਂ ਤਾਂ ਫਿਰ ਲਾਉਣੀਆਂ ਹੀ ਪੈਣਗੀਆਂ, ਹੋਰ ਕੀ ਕਰੂੰਗੀ? ਬੜਾ ਪੰਗਾ ਹੋਇਆ। ਬੂ ਮੈਂ ਤਾਂ ਰੋਟੀ ਪਕਾਉਂਦੀ ਨੂੰ ਗਰਮੀ ਵਾਲੀ ਆਇਆ ਕਰੂਗੀ, ਕਿੱਧਰੋਂ ਮੈਂ ਇਹਦੇ ਏਸੀ ਦਾ ਸੁਭਾਅ ਪਾ ਲਿਆ। ਬੂ ਮੈਂ ਮਰ ਜਾ, ਹੁਣ ਤਾਂ ਰੋਟੀਆਂ ਲਹਾ ਲਵਾਂ, ਨਾਲੇ ਮੈਥੋਂ ਕੱਪੜੇ ਧਵਾਊਗੀ, ਨਾਲੇ ਮੈਥੋਂ ਭਾਂਡੇ ਮਜਵਾਊਗੀ, ਬੂ ਨਾਲੇ ਮੈਥੋਂ ਗੋਹਾ ਕੂੜਾ ਸਟਿਆਊਗੀ, ਇਹ ਤਾਂ ਭਾਈ ਬਾਹਲੇ ਕੰਮ ਕਰਾਊਗੀ। ਬੂ ਮੈਂ ਮਰ ਜਾ, ਮੈਂ ਤਾਂ ਫਸ ਗਈ, ਹੁਣ ਕੀ ਕਰਾਂ? ਨਾ ਮੈਨੂੰ ਏਸੀ ਬਿਨਾਂ ਸਰਦਾ, ਏਸੀ 'ਚ ਪੈਣਾ ਤਾਂ ਭਾਈ ਕੰਮ ਵੀ ਕਰਨਾ ਪਊਗਾ, ਹੁਣ ਕੀ ਕਰੀਏ? ਚੱਲ ਮੈਂ ਤਾਂ ਜਾਂਦੀ ਕੇਰਾਂ ਤਾਂ ਏਸੀ 'ਚ ਪਵਾਂ, ਜੋ ਰੋਟੀ ਵੇਲਾ ਹੋਊ ਦੇਖੀ ਜੋ ਵੱਡੜ ਨੂੰ ਬਰਿਆ ਲੂੰਗੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਸਾਰੀ YouTube family ਨੂੰ। ਤੇ ਪਤਾ ਕੀ ਚੱਕਰ ਹੈ ਜੀ, ਸਾਡੀ ਵੀਡੀਓ ਨੂੰ ਤੁਸੀਂ ਅ, ਦੋ ਤਿੰਨ ਦਿਨ ਸਾਥੋਂ ਸਹੀ ਵੀਡੀਓ ਨਹੀਂ ਪਈਆਂ ਸੀਗੀਆਂ ਤੇ ਕੱਲ ਵੀ ਸਾਥੋਂ ਵੀਡੀਓ ਨਹੀਂ ਪਾਈ ਗਈ ਤੇ ਅੱਜ ਅਸੀਂ ਵਧੀਆ ਵੀਡੀਓ ਬਣਾਈ ਹੈ। ਤੁਸੀਂ ਵੀਡੀਓ ਦੇਖ ਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਵੀਡੀਓ ਦੱਸਿਆ ਕਰੋ ਵੀ ਕਿਵੇਂ ਲੱਗਦੀ ਹੈਗੀ। ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆਏ ਹੋ, ਐਵੇਂ ਜੁਕਰੀ ਅੱਗੇ ਵੀ ਪਿਆਰ ਦਿੰਦੇ ਰਹੋ। ਤੇ ਅ, ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸਾਡੀਆਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਦੱਬ ਕੇ। ਤੇ ਧੰਨਵਾਦ ਜੀ, ਸਤਿ ਸ੍ਰੀ ਅਕਾਲ।